ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਨਰਿੰਦਰ ਬੱਬਰ। ਆ ਇੱਕ ਪਾਈਪ ਦਾ ਦੇਸੀ ਨੱਕਾ ਬਣਾਉਣ ਲੱਗੇ ਆਪਾਂ ਵੀ। ਆ ਝੋਨਾ ਆਪਣਾ ਦੇਖ ਲਓ ਤੁਸੀਂ, ਝੋਨਾ ਦੀ ਕੰਡੀਸ਼ਨ ਆ ਆ। ਤੇ ਕਈ ਵਾਰ ਲੇਬਰ ਨੂੰ ਨੱਕਾ ਨੁੱਕਾ ਬੰਨ੍ਹਣ ਲੱਗਿਆ ਆਉਂਦੀ ਆ ਦਿੱਕਤ, ਤੇ ਬਣਾਇਆ ਇਸ ਹਿਸਾਬ ਨਾਲ ਪੈਪ ਆ ਤੇ ਅੱਗੇ ਇੱਕ ਬੋਰੇ ਦੇ ਦੋ ਹਿੱਸੇ ਜਿਹੜਾ ਵਿਚਾਲਿਓਂ ਕੱਟ ਕੇ ਬਣਾਤਾ ਗਿਆ ਤੇ ਉਹਨੂੰ ਸੀਣ ਮਾਰਤੀ ਆ। ਤੇ ਹੁਣ ਦੇਖੋ ਤੁਸੀਂ, ਇਹਦੇ ਵਿੱਚ ਚੰਗੀ ਤਰ੍ਹਾਂ ਨੱਕਾ ਬੰਨ੍ਹ ਦਿਆਂਗੇ। बांधो इसे अच्छी तरह, फरुआ से लियो मिट्टी, फावड़े से मिट्टी ले लो, बांधो अच्छी तरह। और ये थोड़ा अंदर कर देते तो अच्छा रहता, पाइप अंदर अंदर खींच देते तो अच्छा रहता।
अंदर खींच दे।
हाँ।
इधर ले।
इधर इधर बराह की तरफ। ਤੇ ਇਹ ਹੁਣ ਥੋੜਾ, बस बस बस, अब बांधो इसे अच्छी तरह, इसे बंद कर दो, ਬੰਦ ਕਰੋ। ਔਰ ਇਹਦੇ ਵਿੱਚ ਹੁਣ ਇਹਨੂੰ ਕਰ ਦਿਆਂਗੇ ਪੱਕਾ। ਇਹ ਖੋਲ੍ਹਣ ਦਾ ਝੰਜਟ ਇਹਨਾਂ ਲਈ, ਲੇਬਰ ਲਈ ਖਤਮ ਹੋ ਜਾਊਗਾ। ਤੇ ठीक है, हाँ, अब इसे ऐसा करो, ये बंदा अपना भाई रामकृष्ण, इसे सीधा करो जरा।
सीधा करो।
सीधा करो, सीधा करो। ਲਓ ਜੀ, ਚੱਲ ਪਿਆ ਪਾਣੀ। सीधा करो, ਠੀਕ ਹੈ, ਤੁਰ ਪਿਆ ਪਾਣੀ, ਠੀਕ ਹੈ। ਹੁਣ ਇਹਨੂੰ ਬੰਦ ਕਰਨਾ ਹੈ ਆਪਾਂ। उठाओ इसे, फोल्ड कर दो इधर की तरफ उसे।
उठाना है?
हाँ हाँ, चलो उठाओ, इन, इन इधर रख दो इसके ऊपर।
इसके ऊपर रख दो।
हाँ, बस इसके ऊपर कोई ईंट ले लो, ईंट रख दो, ले आओ ईंट ले आओ कोई। ਬਸ ਪਾਣੀ ਰੁਕ ਗਿਆ ਜੀ। ਆਹ ਕੰਮ ਆ, ਕੁਛ ਨਹੀਂ ਕਰਨਾ।
रख दे।
मिट्टी नहीं, ईंट। मिट्टी हटानी पड़ेगी फिर। ਲਓ ਜੀ, ਨੱਕਾ ਹੋ ਗਿਆ, ਉੱਤੇ ਇੱਟ ਰੱਖਤੀ ਆ। ਹੁਣ ਦੇਖਿਆ ਤੁਸੀਂ ਵੀ ਇਹਦੇ ਇਹਨੇ ਮਿੱਟੀ ਜਿਹੜੀ ਆੜ ਦੇ ਵਿੱਚੋਂ ਲੈ ਕੇ ਪਾਈ ਇਹਦੇ ਉੱਤੇ, ਤੇ ਸਮਝ ਲਓ ਮਿੱਟੀ ਜਦੋਂ ਨਿਕਲ ਜਾਂਦੀ ਆ, ਉਹ ਫਿਰ ਦਿੱਕਤ ਹੁੰਦੀ ਹੈ, ਮਿੱਟੀ ਲੈ ਕੇ ਕਿੱਥੋਂ ਆਵਾਂਗੇ। ਨੱਕੇ ਕਈ ਵਾਰ ਜਿਹੜੇ ਆ ਮਤਲਬ ਖੁਰ ਜਾਂਦੇ ਆ। ਝੋਨਾ ਹੋ ਗਿਆ ਵੱਡਾ ਤੇ ਇਹਦੇ ਵਿੱਚੋਂ ਆਪਾਂ ਜਿਹੜਾ ਕੱਢ ਨਹੀਂ ਸਕਦੇ ਮਿੱਟੀ, ਅੰਦਰੋਂ ਕਿੱਥੋਂ ਲੈ ਲਾਂਗੇ, ਹੈਂ? ਠੀਕ ਆ ਜੀ, ਆਹ ਸਿਸਟਮ ਆ। ਇੱਕ ਰਹਿ ਗਿਆ ਪਾਈਪ ਇਹ ਵੀ, ਇਹਨੂੰ ਵੀ ਜਿਹੜਾ ਦੂਜੇ ਕਿਆਰੇ ਦੇ ਵਿੱਚ ਜਿਹੜੀ ਆ ਮੋੜ ਦੇਣਾ, ਇਹਨੂੰ ਲਾ ਦਿਆਂਗੇ। ਤੇ ਬਸ ਆਹੀ ਸਿਸਟਮ ਆ। ਤੇ ਆਪਣੇ ਆਪਣੇ ਖੇਤਾਂ ਦੇ ਵਿੱਚ ਇਹ ਆਪਾਂ ਕੰਮ ਕਰ ਸਕਦੇ ਹਾਂ। ਮਿਹਰਬਾਨੀ ਵੀਰ।